ਮੈਂ ਸਟੀਫਨ ਕਾਲਾ, ਬਲਾਕ ਕਾਂਗਰਸ ਪ੍ਰਧਾਨ ਨਡਾਲਾ, ਸਾਬਕਾ ਸਰਪੰਚ ਰਾਏਪੁਰ ਰਾਈਆਂ, ਬਲਾਕ ਸੰਮਤੀ ਮੈਂਬਰ ਵਾਰਡ ਨੰਬਰ ਸੱਤ, ਸਾਬਕਾ ਸੰਮਤੀ ਮੈਂਬਰ। ਮੈਂ ਨਡਾਲਾ, ਭੁਲੱਥ, ਬੇਗੋਵਾਲ, ਢਿਲਵਾਂ ਸਭ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਮਾਂ ਆ ਗਿਆ, ਆਪਾਂ ਬੀਜੇਪੀ ਦੀ ਸਰਕਾਰ ਦੇਖ ਲਈ ਸੈਂਟਰ, ਜਿਹੜੀ ਅੱਜ ਪੰਜਾਬ ਤੇ ਕਿਸ ਤਰ੍ਹਾਂ ਅਤਿਆਚਾਰ ਕਰ ਰਹੀ ਆ। ਆਮ ਆਦਮੀ ਪਾਰਟੀ ਤੇ ਲੋਕਾਂ ਨੇ ਬੜੀ ਵੱਡੀ ਆਸ ਲਾਈ ਸੀ, ਪਰ ਉਹ ਵੀ ਲੋਕਾਂ ਦੇ ਵਾਅਦਿਆਂ ਤੇ ਪੂਰਾ ਨਹੀਂ ਉਤਰ ਸਕੀ। ਇਸ ਲਈ ਅਸੀਂ ਵੋਟਰ ਸਾਹਿਬ ਮਿਲ ਕੇ, ਕਿਉਂਕਿ ਅਸੀਂ ਪੰਜਾਬੀ ਹਾਂ, ਪੰਜਾਬ ਨੂੰ ਬਚਾਉਣਾ ਹੈ। ਪੰਜਾਬ 'ਚ ਜਿੱਥੇ ਵੀ ਜਿੱਥੇ ਵੀ ਕੋਈ ਅਹ, ਕੌਂਸਲਰ ਸਾਹਿਬਾਨ ਖੜੇ ਹਨ, ਨਗਰ ਪੰਚਾਇਤ ਦੇ ਮੈਂਬਰ ਸਾਹਿਬਾਨ ਖੜੇ ਹਨ, ਅਪੀਲ ਕਰਦੇ ਹਾਂ ਕਿ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਹਨ, ਉਹਨਾਂ ਨੂੰ ਜਿਤਾਇਆ ਜਾਵੇ, ਕਿਉਂਕਿ ਅੱਜ ਸਮੇਂ ਦੀ ਜ਼ਰੂਰਤ ਹੈ, ਸਮੇਂ ਦੀ ਲੋੜ ਹੈ। ਹਰ ਵੋਟਰ ਨੂੰ, ਹਰ ਸਪੋਰਟਰ ਨੂੰ, ਹਰ ਇਹ ਸਾਡੇ ਨਾਲ ਪਿਆਰ ਕਰਨ ਵਾਲਿਆਂ ਨੂੰ, ਕਾਂਗਰਸ ਪਾਰਟੀ ਨਾਲ ਪਿਆਰ ਕਰਨ ਵਾਲਿਆਂ ਨੂੰ, ਸਭ ਨੂੰ ਅਪੀਲ ਆ ਕਿ ਜਿੱਥੇ ਜਿੱਥੇ ਵੀ ਕੈਂਡੀਡੇਟ ਕੋਈ ਕਾਂਗਰਸ ਪਾਰਟੀ ਦਾ ਖੜਾ, ਉਹ ਕਾਂਗਰਸ ਪਾਰਟੀ ਨੂੰ ਜਿਤਾਓ ਤਾਂ ਕਿ ਆਪਾਂ ਦੇਸ਼ ਨੂੰ ਤੇ ਪੰਜਾਬ ਨੂੰ ਬਚਾ ਸਕੀਏ। ਇਸ ਦੇ ਨਾਲ ਹੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।